ਨਮਸਕਾਰ ਸਾਥੀਓ। ਸਾਥੀਓ, ਤੁਹਾਡੇ ਸਾਹਮਣੇ ਮੇਰੇ ਵੱਲੋਂ 10 ਜਨਵਰੀ 2026 ਨੂੰ ਇੱਕ ਵੀਡੀਓ ਦੇ ਜ਼ਰੀਏ ਕੱਟੜ ਇਮਾਨਦਾਰ ਪਾਰਟੀ ਦੇ ਇੱਕ ਵਿਧਾਇਕ, ਫਾਜ਼ਿਲਕਾ ਤੋਂ ਵਿਧਾਇਕ ਦੇ ਖਿਲਾਫ ਇੱਕ ਮਾਮਲਾ ਦੱਸਿਆ ਗਿਆ ਸੀ, ਜਿਹਦੇ ਵਿੱਚ ਇੱਕ ਸੁਸਾਇਟੀ ਦੀ ਜ਼ਮੀਨ ਨੂੰ ਆਪਣੇ ਰਿਸ਼ਤੇਦਾਰਾਂ ਦੇ ਨਾਮ ਕਰਾਉਣ ਦਾ ਮਾਮਲਾ ਤੁਹਾਡੇ ਸਨਮੁਖ ਰੱਖਿਆ ਸੀ। ਤਾਂ ਸਾਥੀਓ, ਉਸ ਮਾਮਲੇ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ 1966-67 ਦੇ ਵਿੱਚ ਇੱਕ 77 ਨੰਬਰ ਸੁਸਾਇਟੀ ਰਜਿਸਟਰਡ ਹੁੰਦੀ ਹੈ। ਫਾਜ਼ਿਲਕਾ ਦੇ ਹੀ ਕੁਝ ਸਮਾਜ ਸੇਵੀ ਲੋਕਾਂ ਵੱਲੋਂ 84 ਕਨਾਲਾਂ ਤੇ ਕੁਝ ਮਰਲੇ ਜ਼ਮੀਨ ਜਿਹੜੀ ਆ ਉਹ ਦਾਨ ਦੇ ਵਿੱਚ ਦਿੱਤੀ ਜਾਂਦੀ ਹੈ। ਉਹਦਾ ਜਿਹੜਾ ਪਰਪਸ ਸੀ ਕਿ ਜਿੰਨੀ ਕਮਾਈ ਉਸ 84 ਕਨਾਲਾਂ ਜ਼ਮੀਨ ਤੋਂ ਹੋਏਗੀ, ਉਹ ਸਾਰੀ ਹਰਿਦੁਆਰ ਆਸ਼ਰਮ ਯੂਪੀ ਦੇ ਵਿੱਚ ਜਿਹੜਾ ਆਸ਼ਰਮ ਬਣਿਆ ਹੋਇਆ ਹਿੰਦੂ ਸਮਾਜ ਦਾ, ਉੱਥੇ ਜਿਹੜੀ ਹੈ ਉਹ ਲੱਗੇਗੀ। ਤਾਂ ਹੁੰਦਾ ਕੀ ਹੈ, 1966-67 ਦੇ ਵਿੱਚ ਉਹ ਸੁਸਾਇਟੀ 77 ਨੰਬਰ ਰਜਿਸਟਰਡ ਹੁੰਦੀ ਹੈ ਤੇ ਜਿਹਦੀ ਸਾਰੀ ਕਮਾਈ ਲੱਗਣੀ ਸੀ ਹਰਿਦੁਆਰ ਯੂਪੀ ਦੇ ਵਿੱਚ। ਤੇ ਤੁਸੀਂ ਹੈਰਾਨ ਹੋ ਜਾਓਗੇ, 1966-67 ਤੋਂ ਲੈ ਕੇ ਹੁਣ ਤੱਕ 2024-25 ਤੱਕ ਉਹ ਜਿੰਨੀ 84 ਕਨਾਲਾਂ ਜ਼ਮੀਨ ਸੀ, ਉਹਦੇ ਤੋਂ ਜਿੰਨੀ ਵੀ ਕਮਾਈ ਹੁੰਦੀ ਸੀ, ਜਿੰਨੀ ਵੀ ਆਮਦਨ ਹੁੰਦੀ ਸੀ, ਉਹ ਸਾਰੀ ਹਰਿਦੁਆਰ ਦੇ ਵਿੱਚ ਜਿਹੜਾ ਆਸ਼ਰਮ ਹੈ ਹਿੰਦੂ ਸਮਾਜ ਦਾ, ਉੱਥੇ ਦਿੱਤੀ ਜਾਂਦੀ ਸੀ। ਵਿਧਾਇਕ ਸਾਹਿਬ ਆਪਦੀਆਂ ਪਾਵਰਾਂ ਦਾ ਇਸਤੇਮਾਲ ਕਰਕੇ 77 ਨੰਬਰ ਸੁਸਾਇਟੀ ਦੇ ਪੈਰਲਲ ਹੀ ਇੱਕ ਨਵੀਂ ਸੁਸਾਇਟੀ ਰਜਿਸਟਰਡ ਕਰਦੇ ਆ, ਦਾ ਹਰਿਦੁਆਰ ਆਸ਼ਰਮ ਸੁਸਾਇਟੀ, ਜਿਹਦਾ ਨੰਬਰ ਹੈ 4338 ਸਨ 2024। ਤਾਂ ਇਹ 2024 ਦੇ ਵਿੱਚ ਇਹ ਸੁਸਾਇਟੀ ਰਜਿਸਟਰਡ ਹੁੰਦੀ ਹੈ। ਇਸ ਤੋਂ ਪਹਿਲਾਂ ਦੀਆਂ ਜਿੰਨੀਆਂ ਜਮਾਬੰਦੀਆਂ, ਜਿੰਨਾ ਹੱਕ ਮਾਲਕਾਨਾ ਸਾਰਾ ਜਮਾਬੰਦੀਆਂ ਦੇ ਵਿੱਚ ਉਹ ਸਾਰਾ 77 ਨੰਬਰ ਸੁਸਾਇਟੀ ਦੇ ਕੋਲ ਹੁੰਦਾ, ਜਿਹੜੀ 1966-67 ਦੇ ਵਿੱਚ ਰਜਿਸਟਰਡ ਹੁੰਦੀ ਹੈ। ਬਕਾਇਦਾ ਉਹਦੇ ਸਾਰੇ ਸਬੂਤ ਸਾਡੇ ਕੋਲ ਮੌਜੂਦ ਹਨ, ਜਿਹੜੇ ਤੁਸੀਂ ਸਕਰੀਨ ਤੇ ਦੇਖ ਵੀ ਪਾ ਰਹੇ ਹੋਵੋਗੇ। ਤਾਂ ਹੁੰਦਾ ਕੀ ਹੈ, ਵਿਧਾਇਕ ਸਾਹਿਬ ਆਪਦੀ ਪੋਲੀਟੀਕਲ ਪਾਵਰ ਦਾ ਇਸਤੇਮਾਲ ਕਰਕੇ 2024 ਦੀ 13, ਸੌਰੀ, 12 ਅਪ੍ਰੈਲ ਨੂੰ ਇੱਕ ਨਵੀਂ ਸੁਸਾਇਟੀ ਰਜਿਸਟਰਡ ਕਰਾ ਲੈਂਦੇ ਆ ਉਸੇ ਹੀ ਨਾਮ ਦੀ, ਪਰ ਉਹਦਾ ਜਿਹੜਾ ਨੰਬਰ ਹੈ ਉਹ 4338 ਨੰਬਰ ਹੈ। ਤਾਂ ਕੀ ਹੁੰਦਾ ਹੈ, 12 ਅਪ੍ਰੈਲ ਨੂੰ ਉਹ ਸੁਸਾਇਟੀ ਰਜਿਸਟਰਡ ਹੁੰਦੀ ਹੈ 2024 ਨੂੰ, ਤੇ 16 ਅਪ੍ਰੈਲ ਨੂੰ ਦੋ ਰਜਿਸਟਰੀਆਂ ਕਰਾਈਆਂ ਜਾਂਦੀਆਂ ਆਪ ਦੇ ਸਾਲਾ ਸਾਹਿਬ ਦੇ ਨਾਮ। ਜਿਹੜੇ ਵਿਧਾਇਕ ਸਾਹਿਬ ਹੈ, ਉਹਨਾਂ ਦੇ ਸਾਲਾ ਸਾਹਿਬ ਹੈ, ਉਹਨਾਂ ਦੇ ਮਾਮਾ ਸਹੁਰਾ ਦੇ ਬੇਟਾ ਹੈ, ਸਰਿਆਂਸ਼ ਵੈਦ ਜੀ ਤੇ ਕੀਰਤੀ ਵੈਦ ਜੀ। ਉਹਨਾਂ ਦੋਨਾਂ ਦੇ ਨਾਮ 14-14 ਕਨਾਲਾਂ, 14 ਕਨਾਲਾਂ 11-11 ਮਰਲੇ ਜ਼ਮੀਨ ਜਿਹੜੀ ਹੈ 16/4 ਨੂੰ ਹੀ ਉਹਨਾਂ ਦੇ ਨਾਮ ਲਵਾ ਦਿੱਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਦੋ ਰਜਿਸਟਰੀਆਂ ਹੋਰ ਹੁੰਦੀਆਂ, 18/4 ਨੂੰ ਹੁੰਦੀਆਂ ਦੋ ਰਜਿਸਟਰੀਆਂ, ਫਿਰ ਦੋ ਰਜਿਸਟਰੀਆਂ ਹੁੰਦੀਆਂ 16/5 ਨੂੰ। ਤਾਂ ਇਸੇ ਤਰ੍ਹਾਂ ਕਰਕੇ 6 ਰਜਿਸਟਰੀਆਂ ਦੇ ਵਿੱਚ ਉਹ 84 ਕਨਾਲਾਂ ਤੇ ਕੁਝ ਮਰਲੇ ਜ਼ਮੀਨ ਵਿਧਾਇਕ ਸਾਹਿਬ ਆਪ ਦੇ ਸਾਲਿਆਂ ਦੇ ਨਾਮ ਕਰਵਾ ਦਿੰਦੇ ਆ, ਆਪਦੇ ਮਾਮੇ ਸਹੁਰੇ ਦੇ ਬੇਟਿਆਂ ਦੇ ਨਾਮ ਉਹ ਸਾਰੀ ਜ਼ਮੀਨ ਦੀ ਰਜਿਸਟਰੀ ਜਿਹੜੀ ਹੈ ਕਰਵਾ ਦਿੰਦੇ ਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮਝਣ ਵਾਲੀ ਚੀਜ਼ ਹੈ, ਜਿਹੜੀ ਜ਼ਮੀਨ ਸੀ, ਜਿਹੜੀ ਪ੍ਰਾਪਰਟੀ ਸੀ, ਕਾਗਜ਼ ਤੁਹਾਡੇ ਸਾਹਮਣੇ ਆ, ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਜਿਹੜੀ ਪ੍ਰਾਪਰਟੀ 84 ਕਨਾਲਾਂ ਤੇ ਕੁਝ ਮਰਲੇ ਜਿਹੜੀ ਜ਼ਮੀਨ ਸੀ, ਉਹ ਸਾਰੀ ਜ਼ਮੀਨ ਸੀ 77 ਨੰਬਰ ਸੁਸਾਇਟੀ ਜਿਹੜੀ 1966-67 ਚ ਰਜਿਸਟਰਡ ਹੋਈ ਸੀ, ਉਹਦੇ ਨਾਮ। ਉਹਦੀਆਂ ਬਕਾਇਦਾ ਸਾਰੀਆਂ ਹੀ ਜਮਾਬੰਦੀਆਂ ਤੁਸੀਂ ਸਕਰੀਨ ਤੇ ਦੇਖੀਆਂ ਹੋਣਗੀਆਂ। ਹੁਣ 12 ਅਪ੍ਰੈਲ ਨੂੰ ਨਵੀਂ ਜਿਹੜੀ ਰਜਿਸਟਰਡ ਹੁੰਦੀ ਹੈ 4338 ਨੰਬਰ, ਉਹਦੇ ਕੋਲ 4 ਦਿਨਾਂ ਦੇ ਵਿੱਚ ਉਹ ਸਾਰੀ ਜ਼ਮੀਨ ਜਿਹੜੀ 67 ਨੰਬਰ ਸੁਸਾਇਟੀ ਦੇ ਨਾਮ ਸੀ, ਉਹ ਸਾਰੀ ਇਹਨਾਂ ਕੋਲ ਕਿਵੇਂ ਆ ਜਾਂਦੀ ਹੈ? 4 ਦਿਨਾਂ ਦੇ ਵਿੱਚ 12 ਅਪ੍ਰੈਲ ਨੂੰ ਰਜਿਸਟਰਡ ਹੁੰਦੀ ਹੈ, 16 ਅਪ੍ਰੈਲ ਨੂੰ ਇਹ ਰਜਿਸਟਰੀਆਂ ਆਪਦੇ ਸਾਲਿਆਂ ਦੇ ਨਾਮ ਕਰਵਾ ਦਿੰਦੇ ਆ। ਤਾਂ ਮਾਮਲਾ ਇੱਥੇ ਬਹੁਤ ਵੱਡਾ ਜਾਂਚ ਦਾ ਵਿਸ਼ਾ ਨਹੀਂ ਹੈ, ਇਹ ਫਰਾਡ ਦਾ ਵਿਸ਼ਾ ਹੈ। ਇਹ ਕੱਟੜ ਇਮਾਨਦਾਰ ਨਾਲ ਜੁੜਿਆ ਹੋਇਆ ਹੈ ਕਿ ਇਹਨਾਂ ਨੇ 50 ਤੋਂ 60 ਕਰੋੜ ਰੁਪਏ ਦੀ ਜ਼ਮੀਨ ਆਪਦੇ ਸਾਲਿਆਂ ਦੇ ਨਾਮ ਕਰਵਾਤੀ। ਇਸ ਮਾਮਲੇ ਨੂੰ 10 ਜਨਵਰੀ ਨੂੰ ਮੇਰੇ ਵੱਲੋਂ ਚੁੱਕਿਆ ਗਿਆ। ਸਾਰੇ ਡਾਕੂਮੈਂਟ, ਸਾਰੇ ਕਾਗਜ਼ ਪੱਤਰ ਮੈਂ ਪਬਲਿਕ ਦੇ ਸਾਹਮਣੇ ਰੱਖੇ, ਸੋਸ਼ਲ ਮੀਡੀਆ ਤੇ ਰੱਖੇ, ਆਪਣੇ ਅਕਾਊਂਟ ਦੇ ਜ਼ਰੀਏ ਸਾਰੇ ਅਧਿਕਾਰੀਆਂ ਤੱਕ ਵੀ ਉਹ ਸਾਰਾ ਕੁਝ ਗਿਆ। ਇਸ ਸਭ ਦੇ ਬਾਵਜੂਦ ਮੇਨ ਸਟ੍ਰੀਮ ਮੀਡੀਆ ਦੇ ਵਿੱਚੋਂ ਖਬਰ ਨਹੀਂ ਲਗਾਈ ਜਾਂਦੀ, ਉਹਨੂੰ ਪਾਸੇ ਰੱਖਿਆ ਜਾਂਦਾ ਹੈ। ਹਾਲਾਂਕਿ ਇਹਨਾਂ ਹੀ ਦਿਨਾਂ ਦੇ ਵਿੱਚ ਮੀਡੀਆ ਵੱਲੋਂ ਮੇਰੇ ਉਲਟ ਇੱਕ ਕੰਪੇਨ ਚਲਾਈ ਜਾਂਦੀ ਹੈ। ਉਹ ਮੈਂ ਸਮਝ ਸਕਦਾ ਕਿ ਆਮ ਆਦਮੀ ਪਾਰਟੀ ਵਾਲੇ ਕਿਸੇ ਵੀ ਹੱਦ ਤੱਕ ਜਾ ਸਕਦੇ ਆ, ਕਿਉਂਕਿ ਫਰਾਡ ਬਹੁਤ ਵੱਡਾ ਸੀ। ਤਾਂ ਇਸ 50-60 ਕਰੋੜ ਦੇ ਮਾਮਲੇ ਨੂੰ ਦਬਾਉਣ ਵਾਸਤੇ ਮੀਡੀਆ ਨੂੰ ਮੇਰੇ ਉਲਟ ਕਰਿਆ ਜਾਂਦਾ। ਜਿਹੜੇ ਮੀਡੀਆ ਨੂੰ ਚਾਹੀਦਾ ਸੀ ਕਿ ਉਹ ਮੀਡੀਆ ਇਸ ਖਬਰ ਨੂੰ ਆਪਦੇ ਅਖਬਾਰਾਂ ਦੇ ਵਿੱਚ, ਆਪਦੇ ਚੈਨਲਾਂ ਦੇ ਉੱਪਰ ਸਭ ਤੋਂ ਤਰਜੀਹ ਦਿੰਦਾ, ਪਰ ਉਹਨੂੰ ਨਹੀਂ ਦਿੱਤੀ ਜਾਂਦੀ। ਹੈਰਾਨੀ ਦੀ ਗੱਲ ਕੀ ਹੈ, 10 ਜਨਵਰੀ ਤੋਂ ਬਾਅਦ ਅੱਜ 7-8 ਦਿਨ ਹੋ ਗਏ, ਤੁਸੀਂ ਹੈਰਾਨ ਹੋ ਜਾਓਗੇ, ਉਸ ਮਾਮਲੇ ਦੇ ਉੱਪਰ ਵਿਧਾਇਕ ਸਾਹਿਬ ਨੇ ਇੱਕ ਟਿੱਪਣੀ ਕਰਨੀ ਵੀ ਜ਼ਰੂਰੀ ਨਹੀਂ ਸਮਝੀ। ਤਾਂ ਤੁਸੀਂ ਸਮਝ ਸਕਦੇ ਹੋ ਕਿ 50-60 ਕਰੋੜ ਦਾ ਫਰਾਡ ਹੈ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਸਾਰੇ ਅਧਿਕਾਰੀ ਵਿੱਚ ਰਲੇ ਹੋਏ ਹੈ, ਕਿਉਂਕਿ ਅਧਿਕਾਰੀਆਂ ਨੂੰ ਵੀ ਪਤਾ ਹੈ ਕਿ ਜਿਹੜੀ ਪਿਛਲੇ 1966-67 ਤੋਂ ਲੈ ਕੇ 2024 ਤੱਕ ਜਿਹੜੀ ਜ਼ਮੀਨ 77 ਨੰਬਰ ਸੁਸਾਇਟੀ ਦੇ ਨਾਮ ਸੀ, ਜਿਹਦੀ ਸਾਰੀ ਕਮਾਈ ਹਰਿਦੁਆਰ ਆਸ਼ਰਮ ਨੂੰ ਜਾਈ ਜਾਂਦੀ ਸੀ, ਉਹ ਕੀ ਹੁੰਦਾ ਹੈ ਕਿ 12 ਅਪ੍ਰੈਲ 2024 ਨੂੰ ਜਿਵੇਂ ਹੀ ਨਵੀਂ ਸੁਸਾਇਟੀ ਰਜਿਸਟਰਡ ਵਿਧਾਇਕ ਸਾਹਿਬ ਵੱਲੋਂ ਕਰਾਈ ਜਾਂਦੀ ਹੈ 4338 ਨੰਬਰ, ਤਾਂ ਉਦਣ ਤੋਂ ਬਾਅਦ ਇਹਨਾਂ ਕੋਲ ਉਹਦਾ ਵੇਚਣ ਦਾ ਹੱਕ ਕਿੱਥੋਂ ਆ ਗਿਆ? ਤਾਂ ਜ਼ਮੀਨ 67 ਨੰਬਰ ਸੁਸਾਇਟੀ ਵਾਲੀ, 77 ਨੰਬਰ ਵਾਲੀ, ਤੇ ਵੇਚਦੇ ਕੌਣ ਹੈ? 4338 ਵੱਲੋਂ। ਤਾਂ ਇਹਨਾਂ ਨੂੰ ਜਿਹੜੀ ਸੁਸਾਇਟੀ 1966-67 ਚ ਰਜਿਸਟਰਡ ਹੁੰਦੀ ਹੈ, ਉਹਦੀ ਜਿਹੜੀ ਮਾਲਿਕਾਨਾ, ਜਿਹੜੀ ਜ਼ਮੀਨ ਦਾ ਉਹਨਾਂ ਕੋਲ ਹੱਕ ਸੀ, ਉਹਦਾ ਹੱਕ ਜਿਹੜੀ 4338 ਨੰਬਰ ਸੁਸਾਇਟੀ ਇਹ 2024 ਦੇ ਵਿੱਚ ਰਜਿਸਟਰਡ ਕਰਾਉਂਦੇ 12 ਅਪ੍ਰੈਲ ਨੂੰ। 12 ਅਪ੍ਰੈਲ ਨੂੰ 4 ਵਜੇ ਉਹ ਸੁਸਾਇਟੀ ਰਜਿਸਟਰਡ ਹੁੰਦੀ ਹੈ ਤੇ 16 ਅਪ੍ਰੈਲ ਨੂੰ ਦੋ ਰਜਿਸਟਰੀਆਂ ਇਹਨਾਂ ਦੇ ਸਾਲਾ ਸਾਹਿਬ ਦੇ ਨਾਮ ਕਰ ਦਿੱਤੀਆਂ ਜਾਂਦੀਆਂ। ਤੇ ਇਹ ਬਹੁਤ ਵੱਡਾ ਫਰਾਡ ਦਾ ਮਾਮਲਾ, ਜਿਹਦੇ ਵਿੱਚ ਸਾਰੇ ਅਧਿਕਾਰੀ ਲਿਪਤ ਨੇ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਲਿਪਤ ਨੇ, ਜਿਹਦੇ ਵਿੱਚ ਦਿੱਲੀ ਵਾਲੇ ਵੀ ਲਿਪਤ ਨੇ। ਤਾਂ ਉਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੈਂ ਪਬਲਿਕ ਦੇ ਜ਼ਰੀਏ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਬਹੁਤ ਜਲਦ ਮੇਰੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਇੱਕ ਧਰਨਾ ਵੀ ਅਨਾਉਂਸ ਕੀਤਾ ਜਾਏਗਾ, ਉਹਦੀ ਤਰੀਕ ਵੀ ਅਸੀਂ ਤੁਹਾਨੂੰ ਦੱਸ ਦਿਆਂਗੇ। ਸਾਡੀ ਟੀਮ ਤਿਆਰੀ ਤੇ ਲੱਗੀ ਹੋਈ ਹੈ।
ਇਸ ਮਾਮਲੇ ਦੇ ਸਬੰਧ ਵਿੱਚ ਧਰਨਾ ਡੀਸੀ ਦਫ਼ਤਰ ਦੇ ਬਾਹਰ ਦਿੱਤਾ ਜਾਊਗਾ, ਤਾਂ ਕਿ ਡੀਸੀ ਸਾਹਿਬ ਨੂੰ ਪੁੱਛਿਆ ਜਾਵੇ ਕਿ ਇਹ ਰਜਿਸਟਰੀ ਕਿਸ ਬਿਹਾਫ ਤੇ ਹੋਈ ਤੇ ਤੁਸੀਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਹੈ। ਤਾਂ ਇਹ ਬਹੁਤ ਵੱਡਾ ਮਾਮਲਾ ਹੈ। ਆਮ ਆਦਮੀ ਪਾਰਟੀ ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਕੱਟੜ ਇਮਾਨਦਾਰ ਨਹੀਂ ਭਰਾਵੋ, ਇਹ ਕੱਟੜ ਭ੍ਰਸ਼ਟ ਨੇ ਜਿਹੜੇ ਪੂਰੀ ਤਰ੍ਹਾਂ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਹੋ ਚੁੱਕੇ ਹੈ। ਤਾਂ ਇਹ ਇਹਨਾਂ ਦੇ ਐਮਐਲਏਆਂ ਦੇ ਕੰਮ ਹੈ, ਸੁਸਾਇਟੀਆਂ ਦੀਆਂ ਜ਼ਮੀਨਾਂ, ਸਮਾਜ ਦੀਆਂ ਜ਼ਮੀਨਾਂ ਨੱਪਣ ਤੇ ਲੱਗੇ ਹੋਏ ਹੈ, ਆਪਦੇ ਰਿਸ਼ਤੇਦਾਰਾਂ ਦੇ ਨਾਮ, ਸਾਲਿਆਂ ਦੇ ਨਾਮ ਕਰਵਾਉਣ ਤੇ ਲੱਗੇ ਹੋਏ ਹੈ। ਇਹ ਬਿਲਕੁਲ ਬਰਦਾਸ਼ਤ ਨਹੀਂ। ਮਾਮਲਾ ਇਕੱਲਾ ਇੱਥੇ ਹੀ ਨਹੀਂ ਰੁਕਦਾ, ਉਸੇ ਜਗ੍ਹਾ ਦੇ ਉੱਪਰ ਕਲੋਨੀ ਕੱਟਣ ਵਾਸਤੇ ਇੱਕ ਫਾਈਲ ਬਣਾ ਦਿੱਤੀ ਜਾਂਦੀ ਹੈ ਕਿ ਇਸ ਜਗ੍ਹਾ ਤੇ ਅਸੀਂ ਕਲੋਨੀ ਕੱਟਾਂਗੇ। ਤਾਂ ਤੁਸੀਂ ਸਮਝ ਸਕਦੇ ਹੋ ਕਿ ਕਰੋੜਾਂ ਦੀ ਜ਼ਮੀਨ ਦੇ ਉੱਪਰ ਕਲੋਨੀ ਕੱਟ ਕੇ ਵੇਚਣ ਦੀਆਂ ਤਿਆਰੀਆਂ ਚੱਲ ਰਹੀਆਂ, ਜਿਹੜੀ ਜ਼ਮੀਨ ਇੱਕ ਸੁਸਾਇਟੀ ਦੀ ਸੀ ਤੇ ਹਿੰਦੂ ਸਮਾਜ ਦੇ ਬਣੇ ਹੋਏ ਆਸ਼ਰਮ ਵਾਸਤੇ ਉੱਥੋਂ ਜਿੰਨੀ ਵੀ ਕਮਾਈ ਹੁੰਦੀ ਸੀ, ਉਹ ਸਾਰੀ ਡੋਨੇਟ ਕੀਤੀ ਜਾ ਸਕਦੀ ਸੀ। ਤਾਂ ਤੁਸੀਂ ਸਮਝ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕਿੱਥੇ ਤੱਕ ਗਿਰ ਚੁੱਕੇ ਹੈ, ਕਿੱਥੇ ਤੱਕ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਹੋ ਚੁੱਕੇ ਹੈ। ਧੰਨਵਾਦ ਜੀ।